ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲੱਖੇ ਨੇ ਪਹੁੰਚ ਚੁੱਕੇ ਆ। ਤੇ ਸਮਝ ਲਓ ਜੀ 2023 ਦੀ ਲਾਸਟ ਵੀਡੀਓ ਆ, ਅੱਗੇ 2024 ਸ਼ੁਰੂ ਹੋ ਜਾਣਾ। ਚਲੋ ਸਾਰਿਆਂ ਦੇ ਵਧੀਆ ਕਾਰੋਬਾਰ ਚੱਲਦਾ ਰਹੇ, ਪ੍ਰਮਾਤਮਾ ਸਾਰੇ ਚੜ੍ਹਦੀ ਕਲਾ ਰੱਖੇ ਜੀ। ਤੇ ਅੱਜ ਵੀ ਬਾਈ ਕੋਲ ਦੋ ਤਿੰਨ ਲੱਖ ਪਸ਼ੂ ਸੇਲ, ਪਰ ਪਸ਼ੂ ਬੜੇ ਬੜੇ ਟੌਪ ਦੇ ਕੱਢ ਕੇ ਲਿਆਂਦੇ ਬਾਈ ਉਹਨਾਂ ਨੇ। ਤੇ ਬਸ ਸ਼ੁਰੂ ਕਰੀਏ ਬਾਈ ਉਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਠੀਕ।
ਜੱਸੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਬਾਈ ਜੱਸੇ ਨੇ ਨਾ ਪਟੇ ਪਟੇ ਲੈ ਕੇ ਆਏ ਆ।
ਹਾਂਜੀ।
ਠਰੇ ਠਰ ਗੋੜਾ ਕੇ ਠੰਡ ਬੜੀ ਸੰਦੀਪ ਜੀ।
ਹੋਰ ਸੁਣਾਓ
ਵਧੀਆ।
ਵਧੀਆ ਵਧੀਆ।
ਕਿਵੇਂ ਚੱਲਦਾ ਕੰਮ? ਆ ਜਾਓ,
ਕੰਮ ਕਾਰ ਵਧੀਆ ਚੱਲਦਾ ਜਾਂਦਾ। ਆ ਲਾਲਾ ਪਰਨਾ ਜਾਂ ਬੜਾ ਸੋਹਣਾ
ਲਾ ਲਾ ਲਾ, ਕੋਈ ਨਹੀਂ, ਕੁਝ ਨਹੀਂ ਹੁੰਦਾ, ਉਹ ਕੰਮਾਂ ਕਰਨੇ ਆਪਾਂ, ਕੋਈ ਚੱਕਰ ਨਹੀਂ। ਹੋਰ ਸੁਣਾਓ ਕਿਵੇਂ ਚੱਲਦਾ ਕੰਮ?
ਵਧੀਆ, ਚੜ੍ਹਦੀ ਕਲਾ ਜੀ।
ਮੌਜਾਂ ਲੱਗੀਆਂ?
ਹਾਂਜੀ।
ਚਲੋ ਚਲੋ। ਅੱਜ ਫਿਰ
ਮੱਝਾਂ ਦੇ ਪੰਜ ਹੀ ਸੀ, ਦੋ ਲੈ ਕੇ ਜੰਮੂ ਚਲ ਗਈਆਂ ਪੁੰਛ।
ਅੱਛਾ ਪੁੰਛ, ਅੱਛਾ
ਹਾਂਜੀ, ਤੇ ਇੱਕ ਝੋਟੀ ਇੱਥੇ ਲਾਗੋ ਦੇ, ਫਿਰ ਦੋ ਹੈਗੀਆਂ ਚੱਲੀਆਂ।
ਪਰ ਦੋ ਚੰਗੇ ਪੀਸ ਕੱਢ ਕੇ ਰੱਖਦੇ ਆ।
ਚੰਗੀਆਂ ਝੋਟੀ ਦੀਆਂ, ਉਹ ਵੀ ਝੋਟੀਆਂ ਬੜੀਆਂ ਚਲੋ ਚੱਲ ਗਈਆਂ ਜਿਹੜੀਆਂ ਵੇਗੀ, ਜਿਹੜੀ ਵੇਖ ਵੇਗੀਆਂ।
ਅੱਛਾ ਚਲੋ, ਉਹ ਜਿਹੜੇ ਵੇਖ ਗਏ ਵੇਖ ਗਏ, ਕੋਈ ਚੱਕਰ ਨਹੀਂ, ਪੈਸੇ ਲੈ ਕੇ ਲੈ ਕੇ ਕਿ ਨਹੀਂ।
ਹਾਂਜੀ।
ਹਾਂ, ਇਹਦੇ ਬਾਰੇ ਕਿੰਨਾ ਫਿਰ?
ਇਹ ਸੰਦੀਪ ਵੀਰ ਜੀ ਦੂਜਾ ਸੂਆ ਝੋਟੀ ਜੋ, ਤੇ ਇਹਨੂੰ ਹਜੇ 8 ਦਿਨ ਹੋਏ ਸੂਈ ਨੂੰ, ਤੇ ਪੂਰਾ 15 ਕਿਲੋ ਦੁੱਧ ਤਿਆਰ ਹੈ।
ਅੱਛਾ ਦੂਜਾ ਸੂਆ, ਠੀਕ ਆ। ਲਓ ਜੀ ਵਿਖਾਓ ਤੇ ਕੈਮਰਾਮੈਨ, ਆ ਵੇਖੋ 15 ਤੋਂ ਤਿਆਰ ਆ।
ਹਾਂਜੀ।
ਤੇ ਕੱਟੀ ਆ, ਕੱਟੀ ਮਗਰ ਵੇਖੋ, ਐ ਬਾਈ ਨੇ ਫੁਲਕਾਰੀ ਫਲੂਰੀ ਪਾਈ ਕਰਨੀ, ਚੈੱਕ ਕਰੋ ਕਰਾਂ ਦੀ।
ਕੱਟੀ ਮਗਰ ਝੋਟੀ ਸੰਦੀਪ ਵੀਰ ਜੀ
ਤੇ ਲੱਖੇ ਆਪਣੇ ਇਲਾਕੇ ਲਈਆਂ, ਆਪਣੇ ਏਰੀਏ ਲਈਆਂ ਝੋਟੀਆਂ, ਵੇਖੀ ਜਾਂਦੇ ਕਰਾਂ ਦੀ ਬਣਦੀ, ਤੋਰੋ ਲੰਮੀ ਕਰਾਂ।
ਆਪਣੇ ਏਰੀਏ 'ਚ ਲਈ ਹੈ। ਵੇਖੋ, ਵੇਖੋ
ਆ ਵੇਖਣਾ ਜ਼ਬਰਦਸਤ ਝੋਟੀ ਆ, ਝਾਂਜਰਾਂ ਝੁੰਜਰਾਂ ਪਾਈਆਂ ਬਾਈ ਨੇ।
ਕੱਟੀ ਜਾ ਕੇ ਵੇਖੋ ਝੋਟੀ।
ਤੇ ਚਵਾ ਚੁ ਕਿਵੇਂ ਆ?
ਮੈਂ ਨਾ 2.5 ਕਿਲੋ ਦੀ ਗਾੜੀ ਇਹਦੀ।
ਲੋ ਗਾੜੀ 2.5 ਕਿੱਲੋ ਦੇ, ਥਣ ਵੇਖੋ ਲੱਗਾ ਕਰਾ ਨੋਕ ਵਾਲਾ। ਨਹੀਂ ਚੰਗੀ ਝੋਟੀ ਆ ਬਾਈ ਜੀ, ਚੰਗੀ ਝੋਟੀ ਆ।
ਹਾਂਜੀ
ਇਹ ਦੱਸੋ ਹੁਣ ਮੇਰੀ ਗੱਲ ਸੁਣੋ, ਇਹ ਇੱਥੇ ਮਾੜੀਆਂ ਹੈ?
ਹਾਂਜੀ,
ਇਹ ਕਿਹੜੀ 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 ਜ਼ਬਰਦਸਤ ਚੀਜ਼ਾਂ ਪਈਆਂ ਆਪਣੇ।
ਐਦਾਂ ਬਹਿ ਜਾ ਭਾਵੇਂ।
ਇੱਧਰ ਆ
ਆ ਵੇਖ, ਠੀਕ ਹੈ। ਨਹੀਂ
ਫੁਲਕਾਰੀ ਵੀ ਉਹਦੇ ਪਾਈ ਜਾਂਦੀ ਸੰਦੀਪ ਵੀਰ, ਚੰਗੀ ਮਹੀਂ ਖਾਣ ਹਾਂ।
ਉਹ ਤਾਂ ਫਿਰ ਹੈਗਾ ਹੀ ਆ, ਇਹ ਸਹੀ ਪਾ ਲਈ ਮੈਂ ਕਿਹਾ ਹੁਣ ਕਿ ਨਹੀਂ।
ਆ ਵੇਖੋ ਮਾਈ, ਜਿਹੜਾ ਮਰਜੀ ਸੰਦੀਪ ਵੀਰ ਬਹਿ ਜੇ ਮੈਂ।
ਹਾਂ ਨਹੀਂ ਚੰਗੀ ਚੰਗੀ ਝੋਟੀ ਆ, ਬੜੀ ਮੈਂ ਪਈ ਹੈ ਜੀ ਆਪਣੇ ਇੱਧਰ।
ਲੈ ਬੱਚਾ
ਬੜੀ ਬੜੀ ਸੰਦੀਪ ਵੀਰ, ਨਾਮੀ ਮੈਂ ਇਹ ਮੇਲੇ ਤੇ ਖਿਲਾਰਨੀਆਂ ਪੰਜ ਕਰਮਾਂ ਵਾਲੀਆਂ, ਮੇਲੇ ਤੇ ਖਿਲਾਰਨੀਆਂ ਸੰਦੀਪ ਵੀਰ, ਇਦਾਂ ਲੈ ਕੇ ਲਾਏ
ਹੈ ਫੋਟੋ ਖਿੱਚੋ, ਫੋਟੋ ਕੈਮਰਾਮੈਨ, ਫੋਟੋ ਖਿੱਚੋ।
ਵੇਖੋ ਬੱਚਾ
ਆ ਵੇਖੋ ਕਰਾਂ
ਏਦਾਂ ਜਾ ਚੱਡਾ।
ਛੱਡ, ਵੇਖੋ
ਬੰਬ ਪੀਸ ਹੈ ਕਿ ਨਹੀਂ? ਵਾਓ ਤੇਰੇ ਆ ਲੇਵਾ ਸੂਲ ਤੇ ਕਿੱਥੇ ਗਿਆ।
ਵੇਖੋ ਸਿਰੇ ਦੀ ਮੈਂ ਸੰਦੀਪ।
ਚੁਆਈ ਕਰਨ ਲੱਗੇ ਆ?
ਤਾਰਾ ਜਾ ਬਾਲਟੀ ਨਹੀਂ।
ਮਾਰੋ ਮਾਰੋ, ਲਿਆਓ ਬਾਲਟੀ, ਬਾਲਟੀ ਲਿਆਓ ਕਰਾਂ ਦੀ।
ਦੀਪ ਜੀ ਮੈਂ ਮਨਕਾਰ ਹੈ ਵੀ ਫੈਂਡ ਵੀ 8 ਝੋਟੀ ਦੀ, 8 ਫੈਂਡ ਸੱਜਰ ਦੀ ਆ।
ਹਾਂਜੀ ਅੱਛਾ 8 ਪੈਣ ਵੇਲੋ।
ਅਰੇ ਮੈਲਾ ਨਹੀਂ ਮਾਰਿਆ, ਮੈਲਾ ਮਾਰੂ ਝੋਟੀ 18 19 ਕਿਲੋ ਦੁੱਧ ਜਾਊਗੀ।
ਹਾਂ ਮੈਂ ਚੰਗਾ ਬਣਾਉ ਬਾਜੀ, ਫਿਰ ਦੁੱਧ ਚੰਗਾ ਭਰੂ। ਦੱਸਿਆ ਜੀ ਕਿਵੇਂ ਯਾਤਰਾ ਕਿਵੇਂ ਰਹੀ ਫਿਰ?
ਵਧੀਆ ਵਧੀਆ ਸੰਦੀਪ ਵੀਰ।
ਬੰਨ
ਚਲੋ ਬੰਨੂ ਕਰਾਂ ਦੀ।
ਪਾਣੀ ਲਿਆਉਣਾ ਹੈ,
ਪੈ ਜੇ ਸੰਦੀਪ ਵੀਰ ਰੋਜ਼ ਡੰਗਰ ਤੇ ਆਉਂਦੇ ਜਾਂਦੇ ਰਹੇ ਜੋ ਸ਼ਹੀਦੀ ਦਿਹਾੜੇ ਚਲੋ ਮੱਥਾ ਟੇਕਣ ਸੰਗਤ ਜਾਂਦੀ ਬਾਬੇ ਜੀ, ਆਪਾਂ ਕੰਦੋਵਾਲੀ ਗੁਰਦੁਆਰਾ ਬਾਬੇ ਬੁੱਢੇ ਸਾਹਿਬ ਜੀ ਦਾ, ਉਹਨਾਂ ਦਾ ਲੰਗਰ ਜਾਂਦਾ ਨਾਲ।
ਹਾਂ ਨਹੀਂ ਜ਼ਰੂਰੀ ਜ਼ਰੂਰ। ਅੱਛਾ ਠੀਕ ਆ, ਅੱਛਾ
ਪਾਣੀ ਲਿਆ ਥੋੜਾ ਭੱਜ ਗਏ।
ਹਾਂਜੀ, ਨਾਲ ਸੇਵਾ ਚੱਲਦੀ।
ਠੀਕ ਆ।
ਮਈਆਂ ਮੁਈਆਂ ਫਿਰ ਲੱਭੀ ਜਾਂਦੀਆਂ। ਅੱਜ ਧੁੰਦ ਫਿਰ ਪੈਣ ਲੱਗ ਗਈ ਬਹੁਤ, ਧੁੰਦ ਬਹੁਤ ਪੈਣ ਲੱਗ ਗਈ ਹੁਣ।
ਮਈਆਂ ਠੰਡ ਕਰਕੇ ਥੋੜਾ ਘੱਟ ਜਾਈਦਾ, ਠੰਡ ਬੜੀ। ਹਾਂਜੀ, ਵੇਖੋ ਮੈਂ ਸੰਦੀਪ,
ਹਰਿਆਣੇ ਵੀ ਜਾਣਾ, ਧੁੰਦ ਵੀ ਪਈ ਜਾਂਦੀ ਆ।
ਵੇਖੋ ਕੁਆਲਿਟੀ ਝੋਟੀ ਦੀ
ਆਹ ਕਿਉਂ ਕਿੱਲੇ ਗੱਡੇ ਵੇਖ ਨਹੀਂ, ਚੀਜ਼ਾਂ ਚੀਜ਼ਾਂ ਅਸਲ ਚੀਜ਼ਾਂ।
ਵੇਖੋ। ਹਾਂਜੀ, ਹਾਂ, ਅਸਲ ਜੀ ਹੁੰਦੀ ਨਹੀਂ ਛਾਂ ਛਾਂ।
ਹਾਂ ਹੁੰਦੇ ਹੀ ਨਹੀਂ
ਵੇਖੋ ਤੁਸੀਂ ਚੁੱਕਿਆ ਜੋ
ਵੇਖ ਲਓ ਸੰਦੀਪ, ਪਾਸ ਕਰੋ ਬਰੀਡਰ ਸਾਹਿਬ।
ਮੈਂ ਵੇਖ ਲਿਆ ਫਿਰ ਮਾੜਾ ਮਾੜਾ
ਬਸ ਕਰੋ।
ਬਰੀਤ ਦਾ।
ਭਾਵੇਂ ਇਧਰੋਂ ਦੀ ਪੈ ਜੇ।
ਪਾਲੇ ਥਾਂ ਤੁਸੀਂ ਜਾਓ ਇੱਧਰ, ਮੈਂ ਚੱਲਾਂ।
ਲਓ ਵੀ ਵੇਖੀ ਚਲੋ ਫਿਰ, ਚੀਜ਼ਾਂ ਪੂਰੀਆਂ ਵਧੀਆ ਆਵੇ।
ਵੇਖੋ
ਧਾਰ ਵੇਖ, ਕੈਮਰਾ ਨੇੜੇ ਕਰੋ ਕੈਮਰਾਮੈਨ। ਆ ਵੇਖ,
ਰਾਜਾ ਮਈ ਰਾਜਾ।
ਤੋਰੋ ਹੁਣ ਉੱਪਰ ਅੱਧੀ ਚੋ ਦੀ ਆ ਫੜੋ, ਤੋਰੋ ਹੁਣ ਕਰਾਂ ਦੇ।
ਹਾਂ ਵੇਖੋ ਸੰਦੀਪ ਵੀਰ ਮਾਰਾ
ਨਹੀਂ ਠੀਕ ਹੈ ਫਿਰ।
ਇਹੋ ਜਿਹੀਆਂ ਮਈਆਂ ਸੰਦੀਪ ਵੀਰ ਟਰੈਕਟਰ ਜਿੱਤਦੀਆਂ,
ਆ ਫਿਰ ਉਹ ਤਾਂ ਫਿਰ ਹੈਗਾ ਹੀ ਆ।
ਟਰੈਕਟਰ ਜਿੱਤੇ ਆ ਸੰਦੀਪ ਨੂੰ ਖਾਓ ਇੱਧਰ, ਜਿੱਤੇ ਟਰੈਕਟਰ
ਆ ਦਿਖਾਓ ਇੱਧਰ
ਵੱਡੇ ਨਾਮ ਜਿੱਤੇ ਸੰਦੀਪ ਵੀਰ, ਮਾੜਾ
ਹੈ,
ਨਾਮ ਜਿੱਤਿਆ।
ਮੋਟਾ ਨਾਮ ਨਹੀਂ ਜਿੱਤੇ, ਵੱਡੇ ਜਿੱਤੇ ਆ।
ਵੱਡੇ ਵੱਡੇ ਜਿੱਤੇ।
ਜਿੱਤੇ ਵੀ ਸੰਦੀਪ ਵੀਰ ਡੰਗਰਾਂ 'ਚ ਹੀ ਆ।
ਹਾਂ ਸਹੀ ਸਹੀ।
ਇੰਨਾ ਕਰਮ ਵਾਲੀਆਂ ਨੇ ਜਿਤਾਏ, ਅਸੀਂ ਕਾਹਦੇ ਹੈ।
ਹਾਂ ਹਾਂ ਠੀਕ ਹੈ ਬਿਲਕੁਲ। ਚਲੋ ਆਈ ਆ ਬਾਈ ਜੀ, ਇਹਦਾ ਤੁਹਾਨੂੰ ਪਤਾ ਫਿਰ ਮਿਹਨਤਾਂ ਲੱਗਦੀਆਂ।
ਮਿਹਨਤ ਸੰਦੀਪ ਵੀਰ, ਮਿਹਨਤ ਬੜੀ ਬੜੀ ਸੰਦੀਪ ਵੀਰ ਮਹੀਂ ਵੇਚੀ ਆ।
ਹਾਂ ਮਿਹਨਤ। ਹਾਂ ਬੋਲੋ ਫਿਰ ਲੱਖਾ ਜੀ, ਬੋਲੋ ਫਿਰ।
ਝੋਟੀ ਤੇ ਹੈਗੀ ਆ ਇੱਕ 30 ਦੀ, 20 ਦੀ। ਹੁਣ ਅੱਗੇ ਤੁਸੀਂ ਦੱਸੋ।
ਇੱਕ 30 ਇੱਕ 20 ਤੇ ਮਗਰ ਕਿੰਨੇ ਰਹਿ ਗਏ?
ਹਾਂਜੀ, ਮਗਰ ਹੁਣ ਤੁਸੀਂ ਦੱਸੋਗੇ।
ਪੂਰੇ ਕਰ ਦਈਏ
ਹਾਂਜੀ, ਨਹੀਂ, ਇੱਕ 10 ਦੀ ਜਲ ਦੇ ਦਾ, ਪਰ ਇਹ ਤੋਂ ਛੋੜ ਨਹੀਂ ਹੋਣੀ।
10 ਦੀ ਜਾਂ ਦੇਖ ਹੋਰ ਦੋ, ਇੱਕ 8 ਦੀ ਜਾਂ, ਪਰ ਨਹੀਂ ਸੋਹਣੀ ਝੋਟੀ ਆ।
ਵੇਖੋ ਪਰ ਮੈਂ ਵੇਖੋ
ਦਿੰਦਾ ਨਹੀਂ ਕੋਈ, ਆਪਣੀ ਖਰੀਦ ਵੱਧ ਆ, ਪਰ ਇੱਕ ਅੱਠ ਦੀ ਜਾਇਜ਼ ਕਰਕੇ ਇੱਕ 20 30 ਮੰਗ ਲੈਂਦੇ ਸੰਦੀਪ ਵੀਰ।
ਹੈ ਨਹੀਂ ਨਹੀਂ ਠੀਕ ਆ ਠੀਕ ਆ ਠੀਕ ਆ। ਆ ਨਹੀਂ ਨਹੀਂ ਚੰਗੀ ਚੰਗੀ ਆ ਵੇਖੋ
2.5 ਕਿਲੋ ਦੀ ਸਿੱਧੀ ਵੀਰ ਦੀ ਗਾੜ ਹੋ ਗਈ ਝੋਟੀ ਦੀ, 15 ਕਿਲੋ ਦੁੱਧ ਰੈਡੀ ਹੋਊਗਾ। ਤੇ ਜੇ ਅਰੇ ਵੇਲੋ ਬੱਚਾ ਵੇਖ ਲਓ, ਮੈਲਾ ਨਹੀਂ ਛੁੱਟਿਆ ਝੋਟੀ, ਮੈਲਾ ਛੁੱਟ ਕੇ 18 ਕਿਲੋ ਦੁੱਧ ਦੇ ਦੂਗੀ।
ਬੱਚਾ ਬਿਲ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਚਲੋ ਠੀਕ ਆ, ਆਨ ਤੋਂ ਕਰਾਂ ਦੇ। ਉਧਰ ਆਓ। ਆਵੇ ਖੜੀ ਐ ਬਟਰ ਬਟਰ ਝਾਕੀ ਜਾਂਦੀ ਆ, ਆ ਬਟਰ ਬਟਰ ਝਾਕੀ ਜਾਂਦੀ ਆ।
ਇਹ ਆ
ਇਹਦੀ ਅੱਖ ਵੇਖ ਲਓ, ਜੰਗਲੀ ਖਰਗੋਸ਼ ਵਰਗੀ ਅੱਖ ਇਹਦੀ।
ਅੱਖ ਵੇਖ ਲਓ, ਬਿਲਕੁਲ ਸਹੀ ਗੱਲ ਆ।
ਹਾਂਜੀ,
ਵੇਖੋ ਅੱਖ ਵੇਲੋ ਵੇਂਦੀ
ਇਹ ਪਹਿਲਾ ਸੂਆ ਝੋਟੀ ਦੀ ਵੀਰ, 6 ਦੰਦ ਆ ਤੇ 1 ਮਹੀਨਾ ਨੂੰ ਸੂਈ ਨੂੰ ਹੋਇਆ ਤੇ 10 ਕਿਲੋ ਦੁੱਧ ਤਿਆਰ ਹੈ ਥੱਲੇ।
ਪਰ ਵੇਖੋ ਜਿਹੜੇ ਕਹਿੰਦੇ ਮਰਜ਼ੀ ਆ, ਝੋਟੀ ਦੱਸਦੀ ਪਈ ਕਿ ਮੈਂ ਹੈਗੀ ਆ,
ਹਾਂਜੀ,
ਲੈ ਵੇਖੋ ਵੇਖੋ ਖਲੋਤੀ।
ਹਨਾ। ਲੈ ਆ ਤੂੰ ਡਰਾਈ ਜਾਂਦੇ ਮੈਨੂੰ।
ਚਲੋ ਤੋਰੇ ਨੂੰ ਸਿੰਗਲ ਹੱਡੀ ਆ ਝੋਟੀ ਉਹ, ਪਰ ਪਹਿਲਾ ਸੂਆ ਝੋਟੀ ਆ।
ਡਰਾ ਨਾ ਡਰਾ।
ਪਰ ਇੱਕ ਗੱਲ ਸੁਣੋ ਮੇਰੀ, ਇਹ ਵੀ ਨਾ ਘੱਟ ਨਹੀਂ ਗੀ ਕਦੀ ਮੈਂ ਕਿਸੇ ਤੋਂ।
ਨਾ ਨਾ।
ਦੇਖੋ
ਵੇਖੋ, ਆ ਜਾਂਦੀ ਆ, ਜਾਂਦੀ ਆ, ਜਾਂਦੀ, ਉਹ ਜਾਂਦੀ।
ਇਹ ਜਾਂਦੀ ਪਹਿਲਣ ਪਹਿਲਣ ਛਿੱਗੀ ਮੂੰਹ ਆ।
ਪਹਿਲੇ ਸੂਆ ਹੀ ਆ। ਬੱਲੇ ਬੱਲੇ, ਲੇਵਾ ਵੇਖੋ ਹੁੰਦਾ।
ਪਹਿਲਣ ਹੀ ਸੰਦੀਪ।
ਦੇਖੋ ਕੱਟੀ
ਡਰਦੀ ਥੋੜੀ, ਘਰੋਂ ਨਹੀਂ ਕੱਢੀ ਸੰਦੀਪ।
ਥੋੜਾ ਥੋੜਾ ਨਹੀਂ ਨਿਕਲੀ, ਪਰ ਲੇਵਾ ਬਹੁਤ ਆ। ਕੈਮਰਾ ਵੀ ਨੇੜੇ ਆਓ ਕਰਾ ਦੀ। ਇਹੋ ਚੀਜ਼ਾਂ ਬੜੀਆਂ ਮੁਸ਼ਕਲ ਨਾਲ ਲੱਭਦੀਆਂ।
ਦੇਖੋ, ਥੋੜੀ ਡਰਦੀ ਹੈ ਕੈਮਰੇ ਤੋਂ।
ਹਾਂ, ਥੱਲੇ ਵਾਪਸ ਲਾ।
ਥੱਲੇ ਦੀ ਬਹੁਤ ਸਾਫ਼ ਹੁੰਦੀ ਪਹਿਲਾਂ ਝੋਟੀ।
ਬਹੁਤ ਇਹ ਬਹੁਤ ਸੋਹਣੀ ਝੋਟੀ ਆ।
ਵੇਖੋ
ਮਗਰ ਕੱਟੀ ਜਾ ਲੋ ਜੀ।
ਐਨੜੇ ਥਣ ਹੁੰਦੇ ਤੇ ਬਾਈ ਕਹਿੰਦੇ ਆ, ਵੇਖੋ ਜੀ ਥਣ ਆ, ਇਹ ਥਣ
ਹਾਂ, ਗੋਲ ਗੋਲ ਥਾਣਾ
ਗੋਲ ਗੋਲ ਆ ਗੋਲ।
ਆ ਗੋਲ ਲੱਗਾ ਨਹੀਂ।
ਆਈ ਸੀ ਨਾ ਇੱਥੇ ਵੈਰਾਈਟੀ ਸਾਡੇ ਕੋਲ ਬਹੁਤ ਥਾਣਾ ਦੀ ਹੈ
ਤੁਰਲ ਥਣ ਤੁਰਲ
ਹਾਂਜੀ,
ਨੀ।
ਤੁਰਲਾ ਥਣ ਤੁਰਲਾ।
ਵੇਖ ਲਾ ਨਵਾਂ ਥਣ
ਪਰ ਨਹੀਂ, ਇੱਕ ਗੱਲ ਆ, ਪਰ ਝੋਟੀ ਬਹੁਤ ਟੌਪ ਦੀ ਆ।
ਬੜੇ ਟਾਪ।
ਸਾਡਾ ਉਸਤਾਦ ਸੰਦੀਪ ਮਹੀਂ ਲੈ ਕੇ ਸਾਡਾ ਉਸਤਾਦ ਭਲਾ ਕਹਿੰਦਾ, ਆਂਦਾ ਮਹੀਂ ਲੈਣੀ, ਉਹ ਤੁਰਲ ਥਣ ਲੱਗਾ।
ਤੁਰਨ ਥਾਣਾ।
ਮੈਂ ਕਿਹਾ ਇਹ ਕਿਹੜਾ? ਆਂਦਾ ਇਹ ਵੀ ਤੈਨੂੰ ਵਿਹਲੇ ਟਾਈਮ ਦੱਸਾਂ। ਤੁਰਲ ਥਣ ਵੀ ਆਂਦਾ ਹੁੰਦਾ, ਪਤਾ ਹੀ ਸੰਦੀਪ।
ਹਾਂ, ਪਤਾ ਪਤਾ ਹੋਣਾ ਬਈ ਉਹਨੂੰ। ਲਓ ਜੀ, ਹੁਣ ਆਪਣੇ ਸਾਰੇ ਥਣ ਹੋ ਗਏ, ਤੁਰਲ ਥਣ ਵੀ ਆ ਗਿਆ ਜੀ। ਇਹ ਜੱਸੇ ਨੇ ਫਰਮਾਇਆ ਤਾਂ ਥਾਣਾ ਤੇ।
ਹਾਂਜੀ, ਉਸਤਾਦ ਸਾਡਾ ਆਂਦਾ ਸੀ ਦੱਸਿਓ ਸੰਦੀਪ ਵੀਰ, ਬਜ਼ੁਰਗ ਆ 65 ਕੁ ਸਾਲਾਂ ਦਾ, ਸਾਡੇ ਪਹਿਲਾਂ ਡੈਡੀ ਨੂੰ ਮਾਲ ਦਵਾਉਂਦਾ ਰਿਹਾ।
ਹਾਂ, ਅੱਛਾ
ਦਲਾਲ ਇੱਕੋ ਹੀ ਸੰਦੀਪ ਵੀਰ ਮਾਲ 'ਚ ਖਲੋਤੇ ਨੇਰੀਆਂ ਲਿਆ ਦਿੰਦਾ।
ਅੱਛਾ,
ਮਹੀਂ ਸੰਦੀਪ ਉਹ ਵੀ ਲੈ ਕੇ ਦਿੱਤੀ ਆ ਵੀ ਦੋ ਕੱਲ ਜੰਮੂ ਝੋਟੀਆਂ ਘੱਲੀਆਂ ਮੂੰਹੋਂ ਬੋਲ।
ਹਾਂ ਹਾਂ, ਦੱਸਦਾ ਬਾਈ ਨੇ।
ਹਾਂਜੀ, ਬਜ਼ੁਰਗ ਆ, ਪਰ ਜਿਹੜੀ ਨਿਗਾਹ ਨਾਲ ਵੇਖਦੇ ਕਦੇ ਝੂਠ ਨਹੀਂ ਬੋਲਦਾ।
ਹਾਂ, ਅੱਛਾ,
ਜੋ ਦੱਸਦਾ 500 ਰੁਪਇਆ ਜਾਇਜ਼ ਕਮਾਈ ਦਾ ਦੇ ਦੂਗਾ।
ਨਹੀਂ ਚਲੋ ਚਲੋ, ਐਂ ਹੀ ਹੈ ਜੀ।
500 ਸੰਦੀਪ ਵੀਰ ਉਧਰੋਂ ਲੈ ਲੈਂਦਾ।
ਚਲੋ ਅਜੇ ਦੱਸ ਦੀ ਕੀਮਤ 70,000 ਦੀ ਦੀ, 65,000 ਦੀ ਦਾ ਝੋਟੀ।
ਹਾਂ ਬਿਲਕੁਲ ਬਿਲਕੁਲ। ਲਓ ਵੇਖ ਲਓ, ਆਪਾਂ ਨਹੀਂ ਘਟਾਣੇ ਹੁਣ,
65 ਦੀ ਦੇਣਾ।
ਹਾਂਜੀ, ਵੇਖ ਲਓ ਝੋਟੀ
ਹਾਂਜੀ,
ਪਰ ਰੇਟ ਬਾਈ ਨੇ ਬਿਲਕੁਲ ਜਾਇਜ਼ ਕੀਤਾ।
10 ਕਿਲੋ ਦੁੱਧ ਪਹਿਲੇ ਸੂਏ ਝੋਟੀ ਸ਼ੇਰ ਨੂੰ।
ਹਾਂ, ਇਹ ਨਹੀਂ ਗੱਲ ਕਿ ਪਰ ਝੋਟੀ ਬਹੁਤ ਜ਼ਿਆਦਾ ਬਾਹਲੀ ਸੋਹਣੀ ਝੋਟੀ ਆ ਤੇ ਬਾਕੀ ਤੁਸੀਂ ਆਪ ਹੀ ਜਜਮੈਂਟ ਲਾ ਲਿਆ ਥੱਲੇ ਤੋਂ।
ਇੱਕ ਮਹੀਨਾ ਆਇਆ ਸੂਈ ਨੂੰ, ਇੱਕ ਮਹੀਨੇ ਦੀ ਸੂਈ, ਕੱਟੀ ਮਗਰ।
ਪੂਰੀ ਸੰਦੀਪ ਵੀਰ ਓਕੇ ਰਿਪੋਰਟ ਝੋਟੀ ਆ, ਪੂਰੀ ਓਕੇ ਰਿਪੋਰਟ।
ਹਾਂ ਹਾਂ ਹਾਂ, ਆਖਾਂ ਏਡੇ ਮੋਟੇ ਮੋਟੇ ਆ ਭੈਣ ਜੰਗਲੀ, ਵਾਕਈ ਸਹੀ ਜੰਗਲੀ ਸਹੀ ਵਰਗੀ ਆ।
ਹਾਂ, ਜੰਗਲੀ ਸ਼ਹਿਰ ਕੀ ਆਖਿਰ। ਹਾਂਜੀ,
ਚਲੋ ਬਾ ਦੋ ਹੀ ਆ।
ਕੋਈ ਇਹ ਚ ਖਾਸ
ਦੋ ਹੀ ਆ।
ਤੇ ਵੇਖੋ, ਦੋ ਝੋਟੀਆਂ ਬਾਈ ਕੋਲ, ਦੋਵੇਂ ਸੂਈਆਂ ਸਵਾਈਆਂ, ਚੁਆਈ ਕਰਕੇ ਚੈੱਕ ਕਰ, ਮੇਰੇ ਤੁਹਾਡੀ ਗਾਰੰਟੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ
ਪਰ ਤੁਸੀਂ ਆਣਾ ਇੱਥੇ ਆਰਾ, ਜੇ ਤੁਸੀਂ ਤਸੱਲੀ ਆ ਤਾਂ ਤੁਸੀਂ ਜੋ ਮਰਜ਼ੀ ਕਰੀ ਚੱਲੋ, ਹਨਾ ਬਾਈ
ਹਾਂਜੀ,
ਨਹੀਂ ਤਸੱਲੀ ਆ ਗਈ
ਜੀ?
ਪੂਰੀ ਪਾਲ ਤੇ।
ਸੰਦੀਪ। ਉਦੋਂ ਵੀਡੀਓ ਪਾਈ ਸੀ ਤੇ 10 ਮਿੰਟ ਹੀ ਲੱਗੇ ਬਸ।
ਹਾਂ ਬਸ, ਹਾਂ ਬਿਲਕੁਲ ਜੀ।
ਰਾਤ ਦੇ 11 ਵਜੇ ਤੱਕ ਫੋਨ ਆਉਂਦੇ ਰਹੇ ਉਧਰੋਂ ਬਨੇਰੇ ਚੱਲ।
ਬਸ ਜੀ, ਤੁਹਾਨੂੰ ਪਤਾ ਅਸੀਂ 10 ਮਿੰਟ ਆਣਾ ਹੁੰਦਾ ਜੀ, ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਚਲੋ ਬੋਲੋ ਨੰਬਰ ਜੀ ਫਿਰ।
ਨੰਬਰ ਹੈਗਾ ਜੀ 9814624311, 98150 97203, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪੰਧੇਰ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਮੇਰੇ ਵੀਰ। ਸਤਿ ਸ਼੍ਰੀ ਅਕਾਲ।